ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਸਰੀ ਜੋਤ ਹਨ ਗੁਰਨਾਨਕ ਜੋਤੀ ਦਾ ਤੀਸਰਾ ਟਿਕਾਣਾ ਤੀਜਾ ਮਹਿਲ ਹਨ ਮਹੱਲਾ ਤੀਜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰ ਕੇ ਗਾਲਬਨ 24 ਸੁਦੇ ਵਿਸਾਖ ਨੂੰ ਆਪ ਜੀ ਦਾ ਜਨਮ ਤੇਜ ਭਾਨ ਜੀ ਦੇ ਘਰ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸੰਤ ਤੇ ਧਰਮ ਦੀ ਤਲਾਸ਼ ਸੱਚ ਦੀ ਤਲਾਸ਼ ਆਪ ਦੇ ਪ੍ਰਾਣਾਂ ਦਾ ਆਧਾਰ ਸੀ ਹਰ ਪਾਸੇ ਦ੍ਰਿਸ਼ਟੀ ਸੱਚ ਨੂੰ ਟੋਲਣ ਦੀ ਹੀ ਸੀ ਔਰ ਇਸੇ ਸੱਚ ਦੀ ਟੋਲ ਨੇ ਆਪ ਨੂੰ ਗਾਲਬਨ 22 ਦਫਾ ਹਰੀਦوار ਦੀ ਯਾਤਰਾ ਕਰਾਈ ਬਾਰ-ਬਾਰ ਆਪ ਤੀਰਥ ਯਾਤਰੀਆਂ ਦੇ ਨਾਲ ਤੀਰਥਾਂ ਦਾ ਰਟਨ ਕਰਦੇ ਰਹੇ ਗੰਦਾ ਇਸ਼ਨਾਨ ਕਰਕੇ ਵਾਪਸ ਆਉਂਦੇ ਰਹੇ ਲੇਕਿਨ ਮਨ ਦੇ ਵਿੱਚ ਜੋ ਇੱਕ ਤਲਬ ਸੀ ਪ੍ਰਾਣਾ ਦੇ ਵਿੱਚ ਜੋ ਇੱਕ ਖਿੱਚ ਸੀ ਆਤਮਾ ਦੇ ਵਿੱਚ ਜੋ ਇੱਕ ਲਗਨ ਸੀ ਪੁਸ਼ਤੀ ਪੂਰਤੀ ਨਹੀਂ ਹੋ ਰਹੀ ਸੀ ਇੱਕ ਦਿਨ ਹਰੀਦਵਾਰ ਤੋਂ ਵਾਪਸ ਆਂਦਿਆਂ ਆਪ ਦੇ ਕਦਮਾਂ ਦੀਆਂ ਰੇਖਾਂ ਨੂੰ ਚਰਨਾਂ ਦੀ ਰੇਖਾ ਨੂੰ ਇੱਕ ਬ੍ਰਾਹਮਣ ਨੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਕਿਸੇ ਪਰਮ ਪੁਰਖ ਦੇ ਚਰਨਾਂ ਵਿੱਚ ਹੁੰਦਾ ਹੈ ਪਦਮ ਕਿਸੇ ਅਵਤਾਰੀ ਪੁਰਸ਼ ਦੇ ਚਰਨਾਂ ਦੇ ਚਾਹੁੰਦਾ ਆਪ ਤੇ ਕੋਈ ਅਵਤਾਰੀ ਪੁਰਸ਼ ਮਾਲੂਮ ਹੁੰਦੇ ਸਤਗੁਰ ਕਹਿਣ ਲਗੇ ਨਹੀਂ ਮੈਂ ਇੱਕ ਯਾਤਰੀ ਹਾਂ ਤੀਰਥ ਯਾਤਰੀ ਸੱਚ ਦਾ ਡੂੰਡਾਉ ਸੱਚ ਦੀ ਤਲਾਸ਼ ਕਰਨ ਆਇਆ ਦਿਨ ਬੀਤਦੇ ਗਏ ਮਹੀਨੇ ਬੀਤਦੇ ਗਏ ਸਾਲ ਲੰਘਦੇ ਗਏ ਸੱਚ ਦੀ ਤਲਬ ਵੀ ਵੱਧਦੀ ਗਈ ਸੱਚ ਦੀ ਖਿੱਚ ਵੀ ਵੱਧਦੀ ਗਈ ਸੱਚ ਦੀ ਤਲਾਸ਼ ਵੀ ਅੰਦਰੋਂ ਇੱਕ ਮਹਾਨ ਉਮੰਗ ਦੇ ਰਾਹੀ ਪ੍ਰਗਟ ਹੋਉਂਦੀ ਗਈ ਆਖਰ ਇੱਕ ਦਿਨ ਆਪ ਜੀ ਦੇ ਭਤੀਜੇ ਦੀ ਪਤਨੀ ਆਪ ਜੀ ਦੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖਾਰ ਬਿੰਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਕਲਾਮ ਸੁਣਿਆ ਕਲਾਮ ਸੀ ਇਹ ਮੋਤੀ ਤਮੰਦਰ ਉਸਰੇ ਰਤਨੀ ਤਾ ਹੋਏ ਜੜਾ ਕੁਸਕੂਰ ਕੁੰਗੂ ਅਗਰ ਚੰਦਨ ਲੀਪ ਆਵੇ ਜਾਓ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਇਸ ਸ਼ਬਦ ਦਾ ਜਾਪ ਇਤਨੇ ਇਕਾਗਰ ਚਿਤ ਨਾਲ ਹੋ ਰਿਆ ਸੀ ਗੁਰੂ ਅਮਰਦਾਸ ਜੀ ਮਹਾਰਾਜ ਸੁਣ ਕੇ ਮਸਤ ਹੋਏ। ਇੱਕਦਮ ਆਪਣੀ ਨੂਰਾਨੀ ਖੁੱਲ ਗਏ। ਤੇ ਆਖਿਆ ਬੈਠਾ ਪੁੱਤਰੀ ਇਹ ਕਿਸ ਦਾ ਕਲਾਮ ਪੜ ਰਹੀ ਹੈ? ਇਹ ਕਿਸ ਦੀ ਬਾਣੀ ਪੜ ਰਹੀ ਹੈ? ਤਾਂ ਬੇਬੀ ਅਮਰੋ ਕਹਿਣ ਲੱਗੀ ਪਿਤਾ ਜੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਇਹ ਉਹਨਾਂ ਦੇ ਅੰਮ੍ਰਿਤਮਈ ਬਚਨ ਨੇ। ਜਿਨ੍ਹਾਂ ਦੀ ਗੱਦੀ ਦੇ وارث ਅੱਜਕਲ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਸ ਸ਼ਬਦ ਬਾਣ ਦੀ ਤਰ੍ਹਾਂ ਝੋਟ ਕਰ ਗਿਆ ਇਸ ਸ਼ਬਦ ਦੀ ਝੋਟ ਨੇ ਆਪ ਨੂੰ ਗੁਰੂ ਦੀ ਤਲਾਸ਼ ਤੇ ਮਜਬੂਰ ਕਰ ਦਿੱਤਾ ਆਪ ਪਹੁੰਚੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨ ਹਜ਼ੂਰੀ ਦੇ ਸੰਬੰਧ ਤੇ ਆਪ ਕੁੜਮ ਨੇ ਲੇਕਿਨ ਕੁੜਮਾ ਚਾਰੀ ਨੂੰ ਇੱਕ ਪਾਸੇ ਰੱਖ ਕੇ ਸਿੱਖੀ ਤੇ ਗੁਰੂ ਦੇ ਰਿਸ਼ਤੇ ਨੂੰ ਤਰਜੀਹ ਦਿੱਤੀ ਆਪ ਭਾਵੇਂ ਉਮਰ ਦੇ ਵਿੱਚ ਵੱਡੇ ਸਨ ਪਰ ਆਪਣਾ ਮਸਤਕ ਆਪਣੇ ਤੱਥਾ ਕਥਤ ਕੁੜਮ ਲੇਕਿਨ ਦੋ ਜਹਾਨ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਉਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਕਸਵਟੀਆਂ ਰੱਖਦੇ ਗਏ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਦੇ ਸਾਹਮਣੇ ਰੱਖੀਆਂ ਸਨ ਤੇ ਲਹਿਣਾ ਗੁਰੂ ਅੰਗਦ ਬਣਿਆ ਸੀ ਦਰਸਲ ਕਸਵਟੀ ਇਸ ਗਲਤੀ ਇਹ ਕਿ ਜਿੱਥੇ ਸ਼ਬਦ ਗੁਰੂ ਨੇ ਟਿਕਣਾ ਹੈ ਕਮ ਸੇ ਕਮ ਹਿਰਦਾ ਤੇ ਉਸ ਢੰਗ ਦਾ ਚਾਹੀਦਾ ਔਰ ਹਕੀਕਤ ਹੈ ਸ਼ਬਦ ਟਿਕਿਆ ਲਹਿਣਾ ਗੁਰੂ ਅੰਗਦ ਬਣਿਆ ਗੱਲ ਸਾਰੀ ਸ਼ਬਦ ਦੀ ਗੱਲ ਸਾਰੀ ਜੋਤ ਦੀ ਗੱਲ ਸਾਰੀ ਫਿਲਾਸਫੇ ਦੀ ਔਰ ਵਿਚਾਰ ਦੀ ਦਿਨ ਰਾਤ ਆਪ ਸੇਵਾ ਦੇ ਚਲੇਨ ਸੇਵਾ ਸਿਮਰਨ ਦੀ ਮੂਰਤੀ ਅੰਮ੍ਰਿਤ ਵੇਲੇ ਉਠਣਾ ਬਿਆਸਾ ਤੋਂ ਗਾਗਰ ਪਾਣੀ ਦੀ ਭਰ ਕੇ ਲੈਣੀ ਆਪਣੇ ਪ੍ਰਾਣਾ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਣਾ ਦਿਨ ਭਰ ਸਾਧ ਸੰਗਤ ਦੇ ਲੰਗਰ ਪਾਣੀ ਨਾਲ ਸੇਵਾ ਕਰਨੀ ਲਖਣੀਆਂ ਭਾੜਨੀਆ ਤੱਪੜ ਝਾੜਨੇ ਪਾਣੀ ਢੋਣਾ ਇਹ ਆਪ ਦੀ ਸੁਭਾਅ ਵਿੱਚ ਰਚ ਗਿਆ ਸੇਵਾ ਦੀ ਆਪ ਮੂਰਤੀ ਹੋ ਗਏ ਸਿਮਰਨ ਦੇ ਆਪ ਪੁੰਜ ਹੋ ਗਏ ਸਮਾਂ ਇਸ ਢੰਗ ਨਾਲ ਬਤੀਤ ਹੁੰਦਾ ਗਿਆ ਇੱਕ ਦਿਨ ਆ ਅੱਧੀ ਰਾਤ ਨੂੰ ਉਠ ਕੇ ਜਦ ਜਾ ਰਹੇ ਨੇ ਬਿਆਸਾ ਤੇ ਵਾਪਸੀ ਤੇ ਜਦ ਪਾਣੀ ਦੀ ਗਾਗਰ ਭਰ ਕੇ ਲਿਆ ਤਾਂ ਜੁਲਾਹੇ ਦੇ ਬਣੇ ਖੱਡ ਦੇ ਵਿੱਚ ਜਿਹਦੇ ਚੁਸਨੇ ਖੱਡੀ ਲਾਈ ਸੀ ਕਪੜਾ ਬੁਣਦਾ ਸੀ ਗਿਰ ਗਿਆ ਜੁਲਾਹਾ ਚੌਂਕਿਆ ਪਤਾ ਨਹੀਂ ਇਸ ਅੱਧੀ ਰਾਤ ਨੂੰ ਕੌਣ ਹੋਵੇਗਾ ਜੁਲਾਹੀ ਕਹਿ ਲਗੇ ਫਿਕਰ ਨਾ ਕਰੋ ਉਹ ਇਸ ਸਮੇਂ ਤੇ ਅੱਧੀ ਰਾਤ ਨੂੰ ਭਟਕਣ ਵਾਲਾ ਉਹ ਅਮਰੋ ਨਿਥਾਵਾਂ ਹੀ ਹੋਵੇਗਾ ਬੋਲ ਅਮਰੋ ਨਿਥਾਂ ਕਰਦੇ ਰਹਿ ਸੇਵਾ ਕਰਦੇ ਰਹਿ ਸਿਮਰਨ ਤੇ ਅਜੇ ਗੁਰੂ ਨਾਨਕ ਦੀ ਜੋਤ ਨੇ ਹਿਰਦੇ ਵਿੱਚ ਆ ਕੇ ਵਾਸਾ ਕੀਤਾ ਉਹ ਅਮਰੋ ਨਿਥਾਵਾਂ ਗੁਰੂ ਅਮਰਦਾਸ ਜੀ ਮਹਾਰਾਜ ਬਣੇ ਨਿਥਾਵਿਆਂ ਦੀ ਥਾਂ ਨਿਮਾਣਿਆਂ ਦੇ ਮਾਣ ਨਿਉਟਿਆਂ ਦੀ ਔਟ ਨਿਆਸ ਰਿਆਂ ਦੇ ਆਸਰੇ ਨਿਗਤਿਆਂ ਦੀ ਗਤ ਨਿਪਤਿਆਂ ਦੀ ਪਤ ਸਾਰੇ ਵਰ ਤੇ ਸਰਵ ਸ਼ਕਤੀਆਂ ਦੇ ਨਾਲ ਆਪ ਸੰਪੰਨ ਹੋਵੇ ਆਪ ਗੱਦੀ ਤੇ ਬਿਰਾਜਮਾਨ ਹੁੰਦੇ ਆਈਏ ਧਾਰਮਿਕ ਦੁਨੀਆ ਵਿੱਚ ਤੇ ਸਮਾਜਿਕ ਦੁਨੀਆ ਵਿੱਚ ਕ੍ਰਾਂਤੀ ਲਾਉਣ ਦਾ ਬਾਦਸ਼ਾਹ ਬਣੇ ਹਿੰਦੁਸਤਾਨ ਵਰਨਵੰਡ ਦੀ ਵੰਡ ਦੇ ਵਿੱਚ ਲੜਕ ਹੋਇਆ ਪਿਆ ਸੀ। ਜ਼ਾਤ ਪਾਤ ਦੇ ਬੰਧਨਾਂ ਵਿੱਚ ਜਕੜਿਆ ਹੋਇਆ ਸੀ। ਛੂਹਵਾ ਛਾਤ ਦੀ ਮਾਰ ਹੇਠ ਆਇਆ ਹੋਇਆ ਸੀ। ਤੇ ਇਸਤਰੀ ਜਾਤੀ ਦਾ ਜ਼ੁਲਮ ਤੇ ਕਥਨ ਤੋਂ ਵੀ ਪਰੇ ਹੈ ਜੋ ਇਸਤਰੀ ਜਾਤੀ ਤੇ ਹੋ ਰਿਹਾ ਸੀ ਤਸ਼ੱਦਦ ਜੋ ਹੋ ਰਿਹਾ ਸੀ ਜ਼ੁਲਮ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ تمام چلیاں آ ریاں بوسی دا رسم و رواج دیاں دھجیاں اڑا دتیاں آپ نے سب توں پرتم ورن ونڈ ختم کر دتی اور ورن ونڈ نوں ختم کرن دا بڑا سونا وسیلہ آپ نے بنایا کہ ہر ایک نوں پہلے پنگت وچ بیٹھنا پےگا لنگر کھکنا پےگا بعد وچ اس نوں سنگت نصیب ہوے گی ਸਾਡੀ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਨਸੀਬ ਹੋਣਗੇ ਲੰਗਰ ਬਣਾਉਣ ਵਾਲੇ ਵੀ ਵਰਨਵੰਡ ਤੋਂ ਪਰੇ ਸਨ ਜਾਤ ਪਾਤ ਤੋਂ ਨਿਆਰੇ ਸਨ ਲੰਗਰ ਬਣਾਉਣ ਵਾਲੇ ਔਰ ਵੰਡਣ ਵਾਲੇ ਇਨ੍ਹਾਂ ਹੀ ਚਲੀਆਂ ਆ ਰੀਆਂ ਬੋ ਸਿੱਧਾ ਰਸਮੋ ਰਿਵਾਜ ਤੋਂ ਬਾਲਾਤਰ ਹੋ ਚੁੱਕੇ ਸਨ ਇੱਕ ਹੀ ਪੰਗਤ ਵਿੱਚ ਬੈਠ ਕੇ ਤੇ ਭੋਜਨ ਛਕਣਾ ਲੰਗਰ ਛਕਣਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਜਾਤ ਪਾਤ ਦੇ ਵਿਤਕਰੇ ਤੇ ਵਰਨ ਭੇਦ ਮਿਟਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੰਦਾ ਬੰਦੇ ਦੇ ਨੇੜੇ ਆਵੇ ਜਿਹੜੀਆਂ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੀਆਂ ਨੇ ਉਹ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲ ਨਹੀਂ ਜੋੜ ਸਕਣਗੀਆਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਜਿਹੜੀ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਲਿਆ ਉਹ ਵਿਚਾਰ ਫਿਰ ਮਨੁੱਖ ਨੂੰ ਰੱਬ ਦੇ ਵੀ ਨੇੜੇ ਲਿਆਉਂਦੀ ਹੈ ਪ੍ਰਮਾਤਮਾ ਦੇ ਵੀ ਨੇੜੇ ਲਿਆਉਂਦੀ ਹੈ ਤੇ ਜਿਸ ਵਿਚਾਰ ਦਾ ਸਕਦਾ ਬੰਦਾ ਬੰਦੇ ਦੇ ਨੇੜੇ ਨਹੀਂ ਆ ਸਕਦਾ ਉਹ ਬੰਦਾ ਰੱਬ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਉਹ ਪ੍ਰਮਾਤਮਾ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਤੋਂ ਮਖਲੂਕ ਵਿੱਚ ਨੇੜਤਾ ਪੈਦਾ ਕਰਨ ਦੀ ਖਾਤਰ ਆਪਨੇ ਇੱਕੋ ਹੀ ਪੰਦਤ ਇੱਕੋ ਹੀ ਸੰਗਤ ਦਾ سلسلہ ਰਾਜ ਕੀਤਾ ਵਰਨ ਬੰਡ ਜਾਤ ਪਾਤ ਦੇ ભેਦ ਆਪਨੇ ਦੂਰ ਕੀਤੇ ਆਪਨੇ ਵਿਧਵਾ ਵਿਆਹ ਦੀ ਪ੍ਰਥਾ ਵੀ ਰਾਜ ਕੀਤੀ ਸਾਡੇ ਦੇਸ਼ ਵਿੱਚ ਐਸਾ ਸੀ ਕਿ ਬਾਨ ਵਿਧਵਾਵਾਂ ਦਾ ਢੇਰ ਲੱਗ ਗਿਆ ਸੀ ਔਰ ਵਿਧਵਾ ਨੂੰ ਦੂਸਰਾ ਘਰ ਬਸਾਉਣ ਦੀ ਇਜਾਜ਼ਤ ਨਹੀਂ ਸੀ ਸਾਰੀ ਜ਼ਿੰਦਗੀ ਤੜਪ ਕੇ ਕੱਟਣੀ ਪੈਂਦੀ ਸੀ ਸਾਰੀ ਜ਼ਿੰਦਗੀ ਰੋ ਕੇ ਕੱਟਣੀ ਪੈਂਦੀ ਸੀ ਔਰ ਬਾਲ ਵਿਧਵਾ ਇਤਨਾ ਲੰਬਾ ਜੀਵਨ ਤਨਹਾ ਕੱਟਣਾ ਪੈਂਦਾ ਸੀ ਸਾਰੀ ਜ਼ਿੰਦਗੀ ਦੋਜ਼ ਤੇ ਨਰਕ ਬਣੀ ਹੋਈ ਸੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਦੋਜ਼ਿਕ ਬਈ ਜ਼ਿੰਦਗੀ ਨੂੰ ਸਵਰਗ ਦੇਚ ਜੰਨਤ ਦੇਚ ਬਦਲਣ ਦੀ ਕੋਸ਼ਿਸ਼ ਕੀਤੀ ਆਪਨੇ ਵਿਧਵਾ ਵਿਆਹ ਦੀ ਪ੍ਰਥਾ ਜਾਰੀ ਕੀਤੀ ਦੂਸਰਾ ਸਾਡੇ ਰੇਸ਼ ਦੇ ਚ ਸਤੀ ਪ੍ਰਥਾ ਸੀ ਪਤੀ ਮਰ ਗਿਆ ਤੋ ਅਕਸਰ ਨਾਰੀਆਂ ਨੂੰ ਜ਼ਿੰਦਾ ਹੀ ਚਿਤਾ ਦੇ ਚ ਜਲਣਾ ਪੈਂਦਾ ਸੀ ਮਹਾਰਾਜ ਨੇ ਆਵਾਜ਼ ਬੁਲੰਦ ਕੀਤੀ ਸਤیاں ਇਹ ਨ ਆਖਿਐ ਜੋ ਮੜੀਆਂ ਲਗ ਜਲਨ ਸਤیاں ਸੇ ਨਾਨਕਾ ਜੋ ਬਿਰਹੇ ਚੋਟ ਮਰਨ ਇਸਤਰੀ ਜਾਤੀ ਨੂੰ ਬਕੈਗਾ ਪਰਦਾ ਦਿੱਤਾ ਗਿਆ ਸੀ ਵੀ ਇਹ ਪਰਦੇ ਦੇ ਚਲਦੇ ਇਹਨੂੰ ਢੱਕ ਕੇ ਰੱਖਣਾ ਹੈ ਜੈਸੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ ਇਸਤਰੀ ਨੂੰ ਵੀ ਛੁਪਾ ਕੇ ਰੱਖੋ ਤੁਝ ਇਸਤਰੀ ਨੂੰ ਛੁਪਾ ਕੇ ਰੱਖੋ ਤੇ ਇਹਦੇ ਪਿੱਛੇ ਇੱਕ ਕਾਰਨ ਹੈ ਧਨ ਨੂੰ ਛੁਪਾ ਕੇ ਰੱਖਣਾ ਹੈ ਕਿਉਂ ਜਗਤ ਦੇ ਚ ਚੋਰ ਨੇ ਤੇ ਰੂਪ ਨੂੰ ਛੁਪਾ ਕੇ ਰੱਖਣਾ ਹੈ ਕਿਉਂ ਜਗਤ ਦੇ ਚ ਯਾਰ ਨੇ ਬੇਸ਼ਰਮ ਲੋਕ ਨੇ ਤੂੰ ਚਾਹੀਦਾ ਕਿ ਐਸਾ ਸੀ ਕਿ ਜਿਹੜੇ ਬੇਸ਼ਰਮ ਲੋਕ ਨੇ ਉਹ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਣ ਲੇਕਿਨ ਇਸਤਰੀ ਜਾਤ ਨੂੰ ਪਰਦਾ ਪਹਿਨਾ ਦਿੱਤਾ ਗਿਆ ਔਰ ਕਿਸੇ ਹੱਦ ਤੱਕ ਪਰਦਾ ਇਸਲਾਮ ਵਿੱਚ ਸ਼ਰਅ ਦਾ ਹਿੱਸਾ ਹੈ ਅਲਾਵਾਤੇ ਹੋ ਗੁਜ਼ਰੇ ਸੈਸ਼ਨ ਜੱਜ ਅਕਬਰ ਅਲਾਵਾਦੇ ਉਹਨਾਂ ਦਾ ਇੱਕ ਬੜਾ ਕੀਮਤੀ ਸ਼ੇਰ ਹੈ ਆਪ ਕਹਿੰਨੇ ਬੇਪਰਦਾ ਆਜ ਜੋ ਨਜ਼ਰ ਆਈਂ ਚੰਦ ਬੇਬੀਆਂ अकबर जमीन में गैरत कौमी से गढ़ गया मैंने कहा कि आप का पर्दा वो क्या हुआ कहने लगे कि अक्ल पे मर्दों की पड़ गया गुरु ग्रंथ साहिब जी महाराज दी वाणी ने पर्दे दी धजियां उड़ाई ने भगत कबीर जी महाराज दे भी वचन ने आप कहंदे ने रहो रहो री बहुरिया घूंघट जिन काड़े ਅੰਤ ਕੀ ਬਾਤ ਲਹੇਗੀ ਨਾਂ ਆਂਡੇ ਘੁੰਗਟ ਤੇਰੋ ਤੋਂ ਉਪਰ ਸਾਚੇ ਹਰ ਗੁਣ ਗਾਏ ਕੁਦੇ ਅਰ ਨਾਚੇ ਜਦ ਮੁਖੜੇ ਤੇ ਸੱਚ ਦਾ ਘੁੰਗਟ ਹੈ ਤੂੰ ਕਪੜੇ ਦੇ ਘੁੰਡ ਦੀ ਲੋੜ ਨਹੀਂ ਤੂੰ ਖੁਦ-ਖੁਦ ਕੇ ਨੱਚ ਪ੍ਰਮਾਤਮਾ ਦਾ ਨਾਮ ਜਪ ਸੰਗਤ ਦੀ ਸੇਵਾ ਕਰ ਸਿਮਰਨ ਕਰ ਤਉ ਕਪੜੇ ਦੇ ਘੁੰਡ ਦੇ ਚ ਆ ਕੇ ਕਦਰੇ ਆਪਣੀ ਜ਼ਿੰਦਗੀ ਅਜਾਈ ਨਾ ਗਵਾ ਬੈਠੇ ਨੀ ਚਿਹਰੇ ਤੇ ਸੱਚ ਦਾ ਗੁੰਡ ਚਾਹੀਦਾ ਹੈ ਸ਼ਰਮ ਦਾ ਗੁੰਡ ਚਾਹੀਦਾ ਹੈ ਹਿਆ ਦਾ ਗੁੰਡ ਚਾਹੀਦਾ ਹੈ ਤੋ ਪਰਦੇ ਦੀ ਪ੍ਰਥਾ ਨੋਈ ਗੁਰੂ ਅਮਰਦਾਸ ਜੀ ਮਹਾਰਾਜ ਨੇ ਖਤਮ ਕੀਤਾ ਵਰਣ ਵੰਡ ਨੂੰ ਖਤਮ ਕੀਤਾ ਜਾਤ ਪਾਤ ਦੇ ਵਿਤਕਰਿਆਂ ਨੂੰ ਖਤਮ ਕੀਤਾ ਤੇ ਰਾਣਾ ਤੇ ਰੰਗ ਦਾ ਜਿਹੜਾ ਵਿਤਕਰੇ ਸੀ ਗਰੀਬ ਤੇ ਅਮੀਰ ਦੇ ਵਿਚਕਾਰ ਜਿਹੜੀ ਦੀਵਾਰ ਸੀ ਆਪਨੇ ਉਸਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਮਿਸਾਲ ਹੈ ਇਤਿਹਾਸਕ ਕਿ ਮੁਗਲ ਆਜ਼ਮ ਅਕਬਰ ਜalaluddin ਆਪ ਦੇ ਦਰਸ਼ਨ ਕਰਨ ਲਈ ਗੋਬਿੰਦ왈 ਸਾਹਿਬ ਆਏ ਤਾਂ ਚੌਕਦਾਰ ਨੇ ਗੁਰਦੇਵ ਦੇ ਚਰਨਾਂ ਦੇ ਵਿੱਚ ਹਾਜ਼ਰ ਹੋ ਕੇ ਆਖਿਆ ਮਹਾਰਾਜ ਮੁਗਲ ਆਜ਼ਮ ਆਏ ਨੇ ਹਿੰਦੁਸਤਾਨ ਦੇ ਸ਼ਹਿਨशाह ਆਏ ਨੇ ਜਲਾਲਉਦੀਨ ਅਕਬਰ ਆਏ ਨੇ ਸਤਗੁਰ ਕਹਿਣ ਲੱਗੇ ਸਾਡੀ ਬਣਾਈ ਹੋਈ ਮਰਿਆਦਾ ਸਾਰਿਆਂ ਲਈ ਇੱਕ ਹੈ ਕਹਿ ਦੋ ਅਕਬਰ ਨੂੰ ਪਹਿਲੇ ਪੰਗਤ ਵਿੱਚ ਬੈਠੇ ਫਿਰ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਉਸੇ ਨੂੰ ਨਸੀਬ ਆਉਂਦੇ ਨੇ ਜੋ ਪਹਿਲੇ ਪੰਗਤ ਵਿੱਚ ਬੈਠਦਾ ਹੈ ਤੋ ਅਕਬਰ ਸੰਗਤ ਦੀ ਲਾਲਸਾ ਕਰਕੇ ਪੰਗਤ ਵਿੱਚ ਬੈਠ ਕੇ ਉਹੀ ਛਕਿਆ ਜੋ ਬਾਕੀ ਛਕ ਰਹੇ ਸਨ ਉੱਥੇ ਹੀ ਬੈਠੇ ਜਿੱਥੇ ਬਾਕੀ ਬੈਠੇ ਸਨ ਲੇਕਿਨ ਅਕਬਰ ਨੂੰ ਅੱਜ ਪਹਿਲੀ ਦਫਾ ਭੋਜਨ ਵਿੱਚ ਕੁਝ ਸਵਾਦ ਆਇਆ ਹੈ ਰਸ ਆਇਆ ਹੈ ਅੰਨ ਦਾ ਇਤਨਾ ਵੀ ਰਸ ਹੋ ਸਕਦਾ ਹੈ ਭੋਜਨ ਵਿੱਚ ਇਤਨਾ ਵੱਡਾ ਵੀ ਆਨੰਦ ਹੋ ਸਕਦਾ ਹੈ ਇਸ ਬਾਦਸ਼ਾਹ ਨੂੰ ਪਹਿਲੀ ਦਫਾ ਪਤਾ ਚੱਲੇ ਹੈ ਹੈਰਾਨ ਹੋਇਆ ਵਿਸਮਾਦ ਹੋਇਆ ਤੇ ਫਿਰ ਆਪ ਨੂੰ ਸੰਗਤ ਨਸੀਬ ਹੋਈ ਸਤਿਗੁਰudev ਜੀ ਮਹਾਰਾਜ ਦੀ ਸੰਗਤ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਤੇ ਦਰਸ਼ਨ ਕਰਕੇ ਜਦ ਨਿਹਾਲ ਹੋਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੈਂ ਕੁਝ ਜ਼ਗੀਰ ਆਪ ਦੇ ਨਾਂ ਤੇ ਲਾ ਦਿਆਂ ਇਤਨਾ ਵੱਡਾ ਆਪ ਲੰਗਰ ਚਲਾ ਰਹੇ ਹੋ ਹਜ਼ਾਰਾਂ ਯਾਤਰੀ ਰੋਜ਼ ਛਕਦੇ ਨੇ ਸਤਿਗੁਰ ਕਹਿਣ ਲਗੇ ਨਹੀਂ ਇਹ ਲੰਗਰ ਜਾਗੀਰ ਨਾਲ ਨਹੀਂ ਚੱਲਦੇ ਇਹ ਲੰਗਰ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਚੱਲਦੇ ਨੇ ਦਸਾਂ ਨਵਾਂ ਦੀ ਕਿਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਚੱਲਦੇ ਨੇ ਔਰ ਇਸ ਵਾਸਤੇ ਬਰਕਤ ਹੈ ਇਸ ਵਾਸਤੇ ਸਵਾਦ ਹੈ ਤੂੰ ਜੋ ਬਿਸਮਾਦ ਹੋਇਆ ਹੈ ਲੰਗਰ ਦਾ ਸਵਾਦ ਮਾਣ ਕੇ ਦਰਸਲੇ ਭੋਜਨ ਦਾ ਸਵਾਦ ਨਹੀਂ ਸੀ ਇਹ ਉਹਨਾਂ ਨੇ ਬਣਾਇਆ ਜੋ ਭਜਨ ਦੀ ਮੂਰਤੀ ਸਨ ਭਜਨ ਕਰਦੇ ਹੋਇਆ ਜਦ ਭੋਜਨ ਬਣਾਇਆ ਗਿਆ ਉਹ ਭਜਨ ਦਾ ਅਸਰ ਭੋਜਨ ਵਿੱਚ ਮਿਸ਼ਰਤ ਹੋ ਕੇ ਉਹਨੇ ਭੋਜਨ ਨੂੰ ਅੰਮ੍ਰਿਤਮਈ ਬਣਾ ਦਿੱਤਾ ਜਿਸ ਨੂੰ ਤੋਂ ਛੱਗ ਕੇ ਬਿਸਮਾਦਮਈ ਹੋ ਰਹੇ ਹਨ ਆਨੰਦਮਈ ਹੋ ਰਹੇ ਹਨ ਅਕਬਰ ਗਦਗਦ ਹੋਇਆ ਨਿਹਾਲ ਹੋਇਆ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਗਾਇਨ ਕਰਦਾ ਹੋਇਆ ਵਾਪਸ ਹੋਇਆ ਵਰਣਵੰਡ ਤੇ ਜਾਤ ਪਾਤ ਦੇ ਵਿਤਕਰਿਆਂ ਨੂੰ ਜਦ ਆਪ ਨੇ ਦੂਰ ਕੀਤਾ ਤਾਂ ਜਾਤ ਪਾਤ ਦੇ ਹਿਮਾਇਤੀ ਤੇ ਵਰਨਵੰਡ ਨੂੰ ਮੰਨ ਵਾਲਿਆਂ ਨੇ ਤੇ ਔਖਾ ਹੋਣਾ ਹੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮਰਵਾਹਾ ਮੇਜਰ ਰਾਮਾ ਲੈ ਕੇ ਅਕਬਰ ਦੇ ਦਰਬਾਰ ਵਿੱਚ ਗਿਆ ਲੇਕਿਨ ਫਟਕਾਰ ਪਈ ਲਾਂਤਾਂ ਪਈਆਂ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਪੈਦਰ ਪੈ ਇਸੇ ਤਰੀਕੇ ਦੇ ਨਾਲ ਜਾਤ ਪਾਤ ਦੀਆਂ ਧਜੀਆਂ ਉਡਾਉਂਦੇ ਗਏ ਔਰ ਆਪ ਦੇ ਅੰਮ੍ਰਿਤਮਈ ਏਵਾਕ ਨੇ ਜ਼ਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਰਭਵਾਸ ਮੇਂ ਕੁਲ ਨਹੀਂ ਜਾਂਦੀ ਬ੍ਰह्मबिੰਦੇ ਤੇ ਸਤ ਉਤਪਾਤੀ ਉਸੇ ਬ੍ਰह्म ਤੋਂ ਸਭ ਦੀ ਉਤਪਤੀ ਹੈ ਜੋ ਸਾਰਿਆਂ ਦਾ ਮੂਲ ਆਧਾਰ ਹੈ ਔਰ ਉਸ ਇੱਕ ਨਾਲ ਜੁੜਦੇ ਆਂ ਮਨੁੱਖ ਦੇ ਅੰਦਰ ਏਕਤਾ ਦਾ ਭਾਵ ਪੈਦਾ ਹੁੰਦਾ ਹੈ ਦਰਸਲ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਮਗਰ ਸंसार ਦੀਆਂ ਸਮੱਸਿਆਵਾਂ ਦਾ ਜੋ ਸਮਾਧਾਨ ਪੇਸ਼ ਕੀਤਾ ਉਹ ਬੜਾ ਕੀਮਤੀ ਹੈ ਤੇ ਅੱਜ ਦੇ ਰਾਜਨੀਤਿਕ ਪੁਰਸ਼ਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਸਮਾਜ ਸੁਧਾਰਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਜੋ ਜਿੰਨੇ ਚਿਰ ਤੱਕ ਇਕਲਾਲ ਨਹੀਂ ਜੁੜਿਆ ਇਕਤਾ ਨੂੰ ਜਨਮ ਨਹੀਂ ਦੇ ਸਕੇਗਾ ਅਨੇਕਤਾ ਬਣੀ ਰਹੇਗੀ ਤੇ ਅਨੇਕਤਾ ਤੇ ਦੁੱਖ ਹੈ ਅਨੇਕਤਾ ਤੇ ਅੰਧਕਾਰ ਹੈ ਅਨੇਕਤਾ ਤੇ ਦੋਜਕ ਹੈ ਇੱਕ ਸਵਰਗ ਹੈ ਇੱਕ ਚਾਨਣਾ ਹੈ ਇੱਕ ਪ੍ਰਕਾਸ਼ ਹੈ ਇੱਕ ਦੇਚ ਜੀਵਣਾ ਆਨੰਦ ਦੇਚ ਜੀਵਣਾ ਹੈ ਔਰ ਅਨੇਕਤਾ ਦੇਚ ਜੀਵਣਾ ਦੁੱਖ ਦੇਚ ਜੀਵਣਾ ਹੈ ਜੈਸੇ ਜੈਸੇ ਬੰਦਾ ਅਨੇਕਤਾ ਦੀ ਤਰਫ ਆਉਂਦਾ ਹੈ ਅੰਧਕਾਰ ਦੇਚ ਫਸ ਜਾਂਦਾ ਹੈ ਜੈਸੇ ਜੈਸੇ ਬੰਦਾ ਇੱਕ ਦੇ ਤਰਫ ਆਉਂਦਾ ਹੈ ਪ੍ਰਕਾਸ਼ ਦੇਚ ਲੀਨ ਹੋ ਜਾਂਦਾ ਹੈ ਆਨੰਦ ਦਾ ਮੂਜਸਮਾ ਬਣ ਜਾਂਦਾ ਹੈ ਰਸ ਦਾ ਸਰੂਪ ਬਣ ਜਾਂਦਾ ਹੈ ਭਟ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੈਂ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ ਤੁਸੀਂ ਜੀਵਨ ਭਰ ਪੜਿਆ ਤਾਂ ਇੱਕ ਨੂੰ ਹੀ ਪੜਿਆ